ਲਓ ਵੀ, ਅੱਠ ਮਾਡਲ ਮਸ਼ੀਨ, ਸਟੈਂਡਰਡ ਪੰਜ ਸੌ ਤੇਰਾਂ। ਬਾਈ ਜੀ ਖੁਸ਼ ਹੈ ਨਾ? ਰੰਗ ਕਰਾਈ ਆ ਮਸ਼ੀਨ ਤਲਵੰਡੀ ਤੋਂ ਆ ਪਈ ਆ।
ਗਲੀ ਗੁਲੀ ਸੇ ਕੱਟ ਕੁੱਟ
ਤੇ ਜਿੱਥੋਂ ਕਿਤੋਂ ਵੀ ਇਹਦੀ ਮਤਲਬ ਚਾਦਰ ਗਲੀ ਸੀ ਤੇ ਕਿਤੋਂ ਖਰੀ ਸੀ ਜਾਂ ਮਤਲਬ ਆਹ ਚੀਜ਼ਾਂ ਦੇ ਨਾ ਰਖਣੇ ਬਾਹਲੇ ਵੱਡੇ ਹੋ ਗਏ ਸੀਗੇ, ਬਾਸਕਟ ਵਾਲੇ ਆਹ ਵਾਲੇ ਚੀਜ਼ਾਂ, ਇਹ ਇੰਨੇ ਇੰਨੇ ਪੀਸ ਤਾਂ ਕੱਟ ਕੇ ਗਲਾਰਨ ਤੋਂ ਇਹ ਚੇਂਜ ਹੀ ਕਰਤੇ ਆ ਸਾਰੇ, ਲਾ ਕੇ ਚਾਦਰ ਨਵੀਂ ਮੋਟੀ ਪਾਤੀ ਆ ਨਾਲੇ। ਤੇ ਉਨਾਹਠ ਗਿਆਰਾਂ ਟਰੈਕਟਰ ਉੱਤੇ ਪੈਂਹਠ ਬਈ ਹੋਇਆ ਵਿਆ। ਦੇਖੋ ਗੱਲਬਾਤ। ਵੈ ਲਾਈਟਾਂ ਦਾ ਕੰਮ ਥੋੜਾ ਜਿਹਾ ਰਹਿ ਗਿਆ, ਬੰਪਰ ਬੁੰਪਰ ਲਾਉਣ ਵਾਲਾ ਹੈਗਾ। ਤੇ ਅੱਜ ਕੰਪਲੀਟ ਹੋਈ ਆ ਮਸ਼ੀਨ। ਮਹੀਨਾ ਲੱਗ ਗਿਆ ਇਹਨੂੰ ਬਈ ਇੱਥੇ ਕੱਟ ਵੱਢ ਕਰਨ ਤੇ ਸੈੱਟ ਵੈਟ ਕਰਨ ਤੇ। ਤੇ ਦੇਖਿਓ ਘੈਂਟ ਲੱਗਦੀ ਹੈ ਨਾ। ਦਿਖਾਉਣਾ ਤੁਹਾਨੂੰ ਇਹਦਾ ਕਟਰ ਵੀ। ਕਟਰ ਹੈ ਦੂਸਰੇ ਪਾਸੇ ਵਰਕਸ਼ਾਪ 'ਚ ਖੜਾ। ਕਟਰ ਵਰਕਸ਼ਾਪ 'ਚ ਹੈ, ਕਟਰ ਵਰਕਸ਼ਾਪ 'ਚ ਨਾ। ਕਟਰ ਵੀ ਤੁਹਾਨੂੰ ਦਿਖਾਉਣੇ ਆ ਇਹਦਾ। ਤੇ ਤਲਵੰਡੀ ਤਲਵੰਡੀ ਭਾਈ ਇੰਜ ਵਰਕਸ਼ਾਪ, ਤੁਹਾਨੂੰ ਬਾਈਆਂ ਦਾ ਨੰਬਰ ਵੀ ਦੇ ਦਿੰਦੇ ਆ। ਇੰਡੀਅਨ ਬਹੁਤ ਵਧੀਆ ਬਾਈ, ਬਾਈਆਂ ਦਾ ਕੰਮ ਹੈ ਇਹਨਾਂ ਦਾ। ਠੀਕ ਆ। ਆਹ ਖੜਾ ਕਟਰ ਤਿਆਰ ਕੀਤਾ ਹੋਇਆ। ਰੂਲਾ ਰਾਲਾ ਦਾ ਚੇਂਜ ਕਰਤਾ ਸੀਗਾ, ਰੂਲਾ ਥੋੜਾ ਜਿਹਾ ਉਹ ਖਰਾਬ ਸੀਗਾ, ਰੂਲਾ ਰੂਲਾ ਕੱਢ ਕੇ ਫਿਰ ਹੋਰ ਲੈ ਕੇ ਪਾਤਾ ਸੀਗਾ। ਆ ਇਹਨਾਂ ਕੋਲੇ ਹੋਰ ਵੀ ਤਿਆਰ ਹੋਈ ਜਾਂਦੀਆਂ ਮਸ਼ੀਨਾਂ, ਵੈਸੇ ਰਿਪੇਅਰਿੰਗ ਦਾ ਕੰਮ ਆ ਬਾਈਆਂ ਕੋਲੇ, ਬਾਕੀ ਦੂਸਰਾ ਸਾਰਾ ਠੀਕ ਆ। Preet N S Guru Nanak new Heera. ਆਹ ਵੇਖ ਲਓ, ਆਹ ਗੁੱਲੀਆਂ ਇੱਥੇ ਲਵਾ ਤੀਆਂ, ਇੱਥੋਂ ਪੈ ਕੇ ਇੱਥੋਂ ਸਿੱਧੀਆਂ ਪੈ ਜਾ ਕਰਨਗੀਆਂ।
ਠੀਕ ਆ, ਠੀਕ ਆ, ਆ ਜਾਓ ਫਿਰ। ਅਸੀਂ ਦਿਖਾਉਣੇ ਆ ਮਸ਼ੀਨ ਫੇਰ। ਘੈਂਟ ਗੱਲਬਾਤ ਕਰਾਈ ਪਈ ਆ ਬਾਈਆਂ ਦੀ। ਆਹ ਨੰਬਰ ਆ ਇਹਨਾਂ ਦਾ, ਕਿਸੇ ਨੇ ਤਿਆਰ ਕਰਾਉਣਾ ਜਾਂ ਕੋਈ ਵੀ ਮਸ਼ੀਨ ਦਾ ਬਾਸਕਟ ਲਵਾਉਣੀ ਆ, ਕੋਈ ਵੀ ਲਾਉਣੀ ਆ, ਤੁਸੀਂ ਇਹਦੇ ਨਾਲ ਕਨੈਕਟ ਕਰ ਕਰ ਲਿਓ ਜੀ ਬਾਈਆਂ ਨੂੰ ਫੋਨ ਤੇ। ਠੀਕ ਆ, ਸਿਰਾ ਕੰਮ ਆ ਬਾਈਆਂ ਦਾ, ਸਿਰਾ ਬਾਈ। ਆਹ ਦੂਜੀ ਦਾ ਕਟਰ ਖੜਾ ਇੱਥੇ, ਲੈ ਕੇ ਜਾਣਾ, ਇਹਦਾ ਥੋੜਾ ਜਿਹਾ ਕੰਮ ਜਿਹਾ ਕਰਵਾਇਆ ਸੀ ਰੂਲਰ ਵਾਲੇ ਦਾ, ਅੱਜ ਤੋਰਾਂਗੇ। ਇਹਦੇ ਵਾਲ 'ਚ ਲਵਾਏ ਆ ਉਗਰਦੇ ਦੇ, ਇਹਨਾਂ ਤੋਂ ਕਰਾਇਆ ਆਪਣਾ। ਆ ਇਧਰੋਂ ਹਰਮੀਤ ਦਾ ਖੜਾ, ਦੂਜੇ ਪਿੱਛੇ ਦੇ ਕਟਰ ਵੇਖੋ ਕਿੰਨੇ ਖੜੇ ਆ ਨਾ ਬਾਈਆਂ ਦੇ। ਆ ਖੜੀ ਆਪਣੀ ਰਾਣੀ ਸੁੰਦਰਾ। ਬਸ ਲੱਗੇ ਪਏ ਆ ਤਿਆਰ, ਬਸ ਹੋ ਜੂਗੀ ਮੀਡੀਅਮ ਮੰਨ ਲਓ ਪੰਜ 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 ਤਾਂ ਵੱਜ ਜਾਣਗੇ ਨਾ, ਪੰਜ ਕੁ ਵਜੇ ਨੂੰ ਤੁਰਾਂਗੇ ਅਸੀਂ। ਬਾਕੀ ਪਾਵਾਂਗੇ ਰੋਡ ਦੀਆਂ ਵੀਡੀਓ ਫੋਟੋਆਂ। ਤੇ ਬਹੁਤ ਸੋਹਣਾ ਵਖਰ ਕੰਮ ਕੀਤਾ ਜਾਵਾਂ, ਨਵੀਂ ਬਣਾਤੀ ਆ। ਠੀਕ ਆ ਬਾਈ, thank you. Page ਨੂੰ ਕਰ ਲਿਓ ਫੋਲੋ ਆਪਣੇ ਨੂੰ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਬਾਕੀ ਤੁਹਾਨੂੰ ਵੀਡੀਓ ਅਪਡੇਟ ਹੋਰ ਕਰਾਉਂਦੇ ਰਵਾਂਗੇ ਉੱਤੇ। ਠੀਕ ਆ, ਧੰਨਵਾਦ ਸਾਰਿਆਂ ਦਾ।